ਕਈ ਵਾਰ ਨਾ ਚਿਮਚੇ ਆਪਣੀ ਵਫਾਦਾਰੀ ਸਾਬਤ ਕਰਨ ਵਾਸਤੇ ਆਪਣੇ ਮਾਲਕ ਨੂੰ ਬੜੀ ਕਸੂਤੀ ਸਥਿਤੀ 'ਚ ਫਸਾ ਦਿੰਦੇ ਆ। ਸਾਡੇ ਲਾਗੇ ਇੱਕ ਪਿੰਡ ਆ ਮਾਧੋਵਾਲ ਸਰਦਾਰਾਂ। ਇਹ ਕਹਾਣੀ ਜਿਹੜੀ ਮੈਂ ਸੁਣਾਉਣ ਲੱਗਾ, ਇਹ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਵਾਪਰੀ ਸੀ। ਸਾਡੇ ਲਾਗੇ ਨਾ ਇੱਕ ਪਿੰਡ ਆ ਮਾਧੋਵਾਲ ਸਰਦਾਰਾਂ, ਉੱਥੋਂ ਦੇ ਸਰਦਾਰ ਪੁਰਾਣੇ ਮਹਾਰਾਜਾ ਰਣਜੀਤ ਸਿੰਘ ਦੇ ਰੋ- ਫੌਜ ਵਿੱਚ ਅਫਸਰ ਹੁੰਦੇ ਸੀ ਤੇ ਉਹਨਾਂ ਦੇ ਪਿੰਡ ਦਾ ਇੱਕ ਮਰਾਸੀ ਸੀਗਾ ਤੋਤਾ ਰਾਏ ਭੱਟ। ਉਹਨੇ ਸੋਚਿਆ ਚਲੋ ਨਾਲੇ ਲਾਹੌਰ ਵੇਖ ਆਉਂਦੇ ਹਾਂ, ਨਾਲੇ ਸਰਦਾਰਾਂ ਕੋਲ ਕੋਈ ਮਾਨ ਸਨਮਾਨ ਲੈ ਆਉਂਦੇ ਹਾਂ। ਅੱਛਾ, ਉਹ ਜਦੋਂ ਲਾਹੌਰ ਗਿਆ ਤੇ ਉਹ ਸਰਦਾਰ ਨੇ ਉਹਨੂੰ ਜੋ ਇਨਾਮ ਸਨਮਾਨ ਦੇਣਾ ਸੀ ਤੇ ਉਹਨਾਂ ਨੂੰ ਕਹਿੰਦਾ ਵੀ, ਆਂਦਾ ਮਹਾਰਾਜਾ ਰਣਜੀਤ ਸਿੰਘ ਅੱਜ ਦਰਬਾਰ 'ਚ ਆ ਤੇ ਲਾਹੌਰ ਹੀ ਆਓ, ਮੈਂ ਚੱਲਿਆ ਤੇ ਤੂੰ ਵੀ ਚੱਲ ਮੇਰੇ ਨਾਲ, ਉੱਥੇ ਕੋਈ ਸੁਣਾਈ ਸੁਣਾਈ, ਉਹਦਾ ਮੂਡ ਵੀ ਬੜਾ ਵਧੀਆ ਅੱਜ ਕੱਲ੍ਹ ਤੇ ਤੈਨੂੰ ਕੋਈ ਇਨਾਮ ਮਿਲੂਗਾ। ਉਹ ਆਂਦਾ ਚਲੋ ਜੀ। ਉਹਨੇ ਸਰਦਾਰ ਨੇ ਉਹਨੂੰ ਪੇਸ਼ ਕਰਾਤਾ ਦਰਬਾਰ ਦੇ ਵਿੱਚ ਤੇ ਉਹਨੇ ਜੋ ਮਰਾਸੀ ਕਲਿਆਣ ਕਰਦੇ ਹੁੰਦੇ ਆ ਆਪਣਾ, ਮਹਾਰਾਜਾ ਚੜ੍ਹਤ ਸਿੰਘ ਦੀ ਜੈ, ਮਹਾਰਾਜਾ ਮਹਾਂ ਸਿੰਘ ਦੀ ਜੈ, ਮਹਾਰਾਜਾ ਰਣਜੀਤ ਸਿੰਘ ਦੀ ਜੈ, ਜਾਂ ਉਹਦੀ ਖਾਨਦਾਨੀ ਬਾਰੇ ਉਹ ਦੱਸਣ ਲੱਗ ਪਿਆ। ਮਹਾਰਾਜਾ ਰਣਜੀਤ ਸਿੰਘ ਦੇ ਕੋਲ ਨਾ ਉਹਦਾ ਬੜਾ ਖਾਸ ਚਿਮਚਾ ਹੁੰਦਾ ਸੀਗਾ, ਖੁਸ਼ਹਾਲ ਸਿੰਘ ਡਿਉਢੀਦਾਰ। ਇਹ ਯੂਪੀ ਦੇ ਰਵਾੜੀ ਜ਼ਿਲ੍ਹੇ ਦਾ ਰਹਿਣ ਵਾਲਾ ਸੀਗਾ, ਅਹ ਰਵਾ- ਅਹ ਯੂਪੀ ਦਾ ਰਹਿਣ ਵਾਲਾ ਸੀਗਾ, ਹੁਣ ਮੈਨੂੰ ਜ਼ਿਲ੍ਹਾ ਯਾਦ ਨਹੀਂ ਆ, ਤੇ ਪ- ਪੰਡਤ ਸੀਗਾ ਜਾਤ ਦਾ। ਤੇ ਮਹਾਰਾਜਾ ਰਣਜੀਤ ਸਿੰਘ ਦੇ ਜਦੋਂ ਇਹ ਆਇਆ ਕੰਟੈਕਟ ਵਿੱਚ ਇੱਥੇ ਰੁਜ਼ਗਾਰ ਦੀ ਭਾਲ 'ਚ, ਤੇ ਮਹਾਰਾਜਾ ਰਣਜੀਤ ਸਿੰਘ ਦੇ ਮਨ ਨੂੰ ਲੱਗ ਗਿਆ, ਹੌਲੀ ਹੌਲੀ ਤਰੱਕੀ ਕਰਦਾ ਇਹ ਡਿਉਢੀਦਾਰ ਦੀ ਪੋਸਟ ਤੇ ਪਹੁੰਚ ਗਿਆ। ਡਿਉਢੀਦਾਰ ਨਾ ਬੜੀ ਸਟਰੋਂਗ ਪੋਸਟ ਹੁੰਦੀ ਸੀ ਉਦੋਂ, ਉਹਦੀ ਮਰਜ਼ੀ ਤੋਂ ਬਗੈਰ ਨਾ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਕੋਈ ਮਿਲ ਸਕਦਾ ਸੀ। ਧਿਆਨ ਸਿੰਘ ਡੋਗਰੇ ਤੋਂ ਬਾਅਦ ਦੂਜੇ ਨੰਬਰ ਤੇ ਸੀਗਾ ਉਹ। ਨਾ ਤਾਂ ਉਹਦੀ ਮਰਜ਼ੀ ਤੋਂ ਬਗੈਰ ਕੋਈ ਮਹਾਰਾਜਾ ਰਣਜੀਤ ਸਿੰਘ ਨੂੰ ਮਿਲ ਸਕਦਾ ਸੀਗਾ ਤੇ ਨਾ ਹੀ ਜਨਾਨ ਖਾਨ, ਜਨਾਨ ਖਾਨ ਦਾ ਇੰਚਾਰਜ ਸੀਗਾ, ਜਨਾਨ ਖਾਨ ਦੇ ਵਿੱਚ ਕੋਈ ਐਂਟਰੀ ਨਹੀਂ ਸੀ ਕਰ ਸਕਦਾ ਉਹਨੂੰ ਪੁੱਛੇ ਬਗੈਰ। ਉਹ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਕਹਿੰਦਾ ਵੀ ਉਹ ਮਹਾਰਾਜਾ ਰਣਜੀਤ ਸਿੰਘ ਨੇ ਕੀ ਮਰਾਸੀ ਨੂੰ ਜੋ ਉਹਨੇ ਕਿਹਾ ਤਾਂ ਠੀਕ ਆ, ਉਹਨੇ ਖੁੱਲ੍ਹ ਖੁੱਲ੍ਹ ਦਿਲ ਬਾਦਸ਼ਾਹ ਸੀਗਾ। ਉਹ ਆਂਦਾ ਇਹਨੂੰ ਪੰਜ ਮੋਹਰਾਂ ਦਿਓ ਸੋਨੇ ਦੀਆਂ। ਉਦੋਂ ਸੋਨੇ ਦੀ ਮੋਹਰ ਜਿਹੜੀ ਖਾਲਸਾ ਰਾਜ ਵੇਲੇ ਚੱਲਦੀ ਸੀ ਅੱਠ ਗ੍ਰਾਮ ਦੀ ਹੁੰਦੀ ਸੀ, ਚਾਲੀ ਗ੍ਰਾਮ ਲਾ ਲਓ ਤੁਸੀਂ ਹੋ ਗਿਆ ਕੋਈ ਚਾਰ ਕੁ ਤੋਲੇ ਉਸ ਜ਼ਮਾਨੇ 'ਚ। ਤੇ ਉਹ ਨਾ ਵਿੱਚੋਂ ਬੋਲ ਪਿਆ ਆਪਣੀ ਵਫਾਦਾਰੀ ਸਾਬਤ ਕਰਨ ਵਾਸਤੇ ਵੀ ਮੈਂ ਵੇਖੋ ਤੁਹਾਡਾ ਕਿੰਨਾ ਖੈਰ ਖਾਹ ਵਾਂ। ਉਹ ਆਂਦਾ ਜੀ ਸਾਨੂੰ ਨਹੀਂ ਪਤਾ ਮਹਾਰਾਜਾ ਚੜ੍ਹਤ ਸਿੰਘ ਬਾਰੇ, ਸਾਨੂੰ ਨਹੀਂ ਪਤਾ ਮਹਾਰਾਜਾ ਮਹਾਂ ਸਿੰਘ ਬਾਰੇ, ਅਸੀਂ ਨੀ ਤੁਹਾਡੇ ਬਾਰੇ ਜਾਣਦੇ। ਕੀ ਖਾਸ ਗੱਲ ਕੀਤੀ ਇਹਨੇ ਮਰਾਸੀ ਨੇ ਵੀ ਤੁਸੀਂ ਚੁੱਕ ਕੇ ਇਹਨੂੰ ਤੇ ਨੂੰ ਪੰਜ ਮੋਹਰਾਂ ਦੇ ਦਿਓ। ਮਹਾਰਾਜਾ ਚੁੱਪ ਕਰ ਗਿਆ। ਮਹਾਰਾਜਾ ਕਹਿੰਦਾ ਵੀ ਫਿਰ ਐਂ ਕਰ ਮਰਾਸੀਆ, ਤੂੰ ਐਂ ਕਰ, ਜੋ ਦਰਬਾਰ 'ਚ ਚੱਲ ਰਿਹਾ ਨਾ ਹੁਣੇ ਬਣਾ ਕੇ ਸੁਣਾ, ਤਾਂ ਤੈਨੂੰ ਇਨਾਮ ਦਊਂਗਾ। ਮਰਾਸੀ ਕਹਿੰਦਾ ਜੀ ਠੀਕ ਹੈ, ਜੋ ਕੁਝ ਦਰਬਾਰ 'ਚ ਚੱਲ ਰਿਹਾ ਇਸ ਵੇਲੇ ਮੈਂ ਉਹ ਸੁਣਾ ਦਿੰਦਾ, ਪਰ ਜਾਨ ਦੀ ਖੈਰ ਦਿਓ ਮੈਨੂੰ, ਇਹ ਨਾ ਹੋਵੇ ਤੁਸੀਂ ਮੇਰੇ ਸਿਰ ਵੱਢ ਕੇ ਟੰਗ ਦਿਓ ਬਾਹਰ ਕਿਲ੍ਹੇ ਤੋਂ ਬਾਹਰ। ਖੈਰ ਮਹਾਰਾਜਾ ਰਣਜੀਤ ਸਿੰਘ ਨੇ ਸਾਰੀ ਉਮਰ ਕਿਸੇ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ।
ਉਹ ਕਹਿੰਦਾ ਵੀ ਠੀਕ ਹੈ, ਸੁਣਾ ਦਿਓ, ਕੋਈ ਗੱਲ ਨਹੀਂ। ਉਹ ਸ਼ੁਰੂ ਹੋ ਗਿਆ ਮਰਾਸੀ। ਆਂਹਦਾ, ਨਾ ਮੇਰਾ ਤੋਤਾ ਰਾਏ ਭੱਟ, ਨਾ ਮੈਂ ਖੱਤਰੀ ਨਾ ਜੱਟ, ਸ਼ੇਰ ਸੁੱਟੂੰ ਝੱਟ ਵੱਟ, ਦਿਖਾਊਂਗਾ ਜੋ ਕਿ ਜੋ ਦਰਬਾਰ 'ਚ ਦਿਖਾਉਂਦਾ। ਵਿੱਚ ਤੇਰੇ ਦਰਬਾਰ ਬੈਠੇ ਯੋਧੇ ਸਰਦਾਰ, ਨੱਚੇ ਪਰੀਆਂ ਦੀ ਡਾਰ, ਮਜ਼ਾ ਬਹਿਸ਼ਤਾਂ ਦਾ ਆਮਦਾ। ਵਿੱਚ ਤੇਰੇ ਦਰਬਾਰ ਖੁਸ਼ਹਾਲ ਸਿੰਘ ਡਿਉਢੀਦਾਰ, ਕੰਮ ਸਾਰੇ ਖਰਾਬ ਇਹ ਕਰਾਮਦਾ। ਮੋਰਾਂ ਮਾਈ ਦਾ ਏ ਭਾਈ, ਨਾਜੋ ਨੱਚਣੀ ਦਾ ਜੀਜਾ, ਹਰ ਕੰਮ ਵਿੱਚ ਟੰਗ ਕਿਉਂ ਇਹ ਫਸਾਉਂਦਾ। ਜਦੋਂ ਉਹਨੇ ਇਹ ਗੱਲ ਕੀਤੀ ਤੇ ਸਾਰੇ ਦਰਬਾਰੀ ਉੱਚੀ ਉੱਚੀ ਹੱਸਣ ਲੱਗ ਪਏ। ਮਹਾਰਾਜਾ ਰਣਜੀਤ ਸਿੰਘ ਵੀ ਮੁਸਕਰਾਉਣ ਲੱਗ ਪਿਆ ਵੀ ਚੰਗੀ ਇਹਦੀ ਬੇਇੱਜ਼ਤੀ ਹੋਣ ਡਈ ਆ, ਇਹਨੇ ਟੰਗ ਫਸਾਈ ਸੀ ਬਿਨਾਂ ਮਤਲਬ ਵਿੱਚ। ਹੁਣ ਉਹਨੇ ਮੋਰਾਂ ਮਾਈ ਦਾ ਨਾਂ ਲੈ ਕੇ ਉਹਨੂੰ ਮਹਾਰਾਜਾ ਰਣਜੀਤ ਸਿੰਘ ਦਾ ਸਾਲਾ ਬਣਾ ਤਾ, ਕਿਉਂਕਿ ਮੋਰਾਂ ਸਰਕਾਰ ਮਹਾਰਾਜਾ ਰਣਜੀਤ ਸਿੰਘ ਦੀ ਧਰਮ ਪਤਨੀ ਸੀ। ਤੇ ਨਾਜੋ ਨੱਚਣੀ ਕਹਿ ਕੇ ਉਹਨੇ ਕਹਿ ਤਾ ਵੀ ਇਹ ਇਹਦੀ ਜਿਹੜੀ ਘਰ ਵਾਲੀ ਆ, ਉਹ ਨੱਚਣ ਵਾਲੀਆਂ ਦੇ ਖਾਨਦਾਨ ਚੋਂ। ਉਹ ਬੜੇ ਸਾਰੇ ਖੁਸ਼ ਹੋਏ ਤੇ ਖੁਸ਼ਹਾਲ ਸਿੰਘ ਡਿਉਢੀਦਾਰ ਦਾ ਖਿਝ ਗਿਆ। ਉਹਨੇ ਨਾ ਪੰਜ ਸਿੱਕੇ ਕੱਢ ਕੇ ਜੇਬ ਚੋਂ ਫੜਾ ਤੇ ਉਹਨੂੰ, ਉਹਦਾ ਲੈ ਦਫਾ ਹੋ ਇੱਥੋਂ। ਉਹਦਾ ਨਾਂ ਜੀ, ਹੁਣ ਤੇ ਇਨਾਮ ਵੀ ਮੈਂ ਕਹਿੰਦਾ ਸ਼ੇਰਾਂ ਵਿੱਚ ਹੀ ਮੰਗੂੰਗਾ। ਮਹਾਰਾਜਾ ਰਣਜੀਤ ਸਿੰਘ ਮੁਸਕਰਾ ਪਿਆ ਵੀ ਚੱਲ ਬਈ ਸੁਣਾ ਅੱਗੇ। ਆਂਹਦਾ, ਦਾਨ ਕਰੋ ਸੇਰ ਸੋਨਾ, ਨਾਲੇ ਦਾਨ ਕਰੋ ਇੱਕ ਘੋੜਾ, ਜਿਹੜਾ ਚੱਲੇ ਚਾਲ ਡੀਲਾਂ, ਮਾਰੇ ਛਾਲ ਤੇ ਟੱਪੇ ਕਿਲ੍ਹੇ ਦੀਆਂ ਫਸੀਲਾਂ। ਇਹ ਸੁਣ ਕੇ ਨਾ ਮਹਾਰਾਜਾ ਰਣਜੀਤ ਸਿੰਘ ਨੂੰ ਗੁੱਸਾ ਚੜ੍ਹ ਗਿਆ। ਮਹਾਰਾਜਾ ਰਣਜੀਤ ਸਿੰਘ ਦਾ ਨਾ ਜਿਹੜਾ ਦਰਬਾਰੀ ਇਤਿਹਾਸਕਾਰ ਸੀਗਾ, ਸੋਹਣ ਲਾਲ ਸੂਰੀ ਸੀਗਾ, ਉਹ ਅਠਾਰਾਂ ਸੌ ਗਿਆਰਾਂ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਤੱਕ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਹੀ ਰਿਹਾ ਸੀ। ਹਰ ਗੱਲ ਦਾ ਨੋਟ ਛੋਟੀ ਮੋਟੀ ਰੋਜ਼ਨਾਮੇ ਟਾਈਪ ਲਿਖਦਾ ਹੁੰਦਾ ਸੀਗਾ। ਉਹਨੇ ਆਪਣੀ ਕਿਤਾਬ ਨਾ ਉਮਤ ਉਤ ਤਵਾਰੀਖ ਲਿਖੀ ਆ, ਉਹਦੇ ਵਿੱਚ ਉਹਨੇ ਮਹਾਰਾਜਾ ਦੇ ਗੁੱਸੇ ਬਾਰੇ ਲਿਖਿਆ। ਉਹਦਾ ਵੀ ਦੋ ਗੱਲਾਂ ਤੋਂ ਪਤਾ ਲੱਗਦਾ ਸੀ ਮਹਾਰਾਜਾ ਬੜੇ ਗੁੱਸੇ 'ਚ ਆ। ਜਾਂ ਤੇ ਮੁੱਛਾਂ ਨੂੰ ਵੱਟ ਦੇਣ ਲੱਗ ਪੈਂਦਾ ਹੁੰਦਾ ਸੀਗਾ ਤੇ ਜਾਂ ਜੇਬ 'ਚੋਂ ਰੁਮਾਲ ਕੱਢ ਕੇ ਤੇ ਹਵਾ ਝੱਲਣ ਲੱਗ ਪੈਂਦਾ ਹੁੰਦਾ ਸੀ। ਜਿਹੜੀ ਹਵਾ ਝੱਲਣ ਵਾਲਾ ਹੁੰਦਾ ਸੀ, ਉਹਦਾ ਅੰਦਾਜ਼ ਉਹ ਸਭ ਤੋਂ ਖਤਰਨਾਕ ਹੁੰਦਾ ਸੀ। ਜਦੋਂ ਇਹ ਗੱਲਾਂ ਸੁਣੀਆਂ ਮਹਾਰਾਜਾ ਰਣਜੀਤ ਸਿੰਘ ਨੇ ਮਰਾਸੀ ਦੀਆਂ, ਤੇ ਉਹਨੇ ਵੇਖ ਕੇ ਉਹਦੇ ਵੱਲ, ਖੁਸ਼ਹਾਲ ਸਿੰਘ ਡਿਉਢੀਦਾਰ ਵੱਲ, ਤੇ ਰੁਮਾਲ ਨਾਲ ਹਵਾ ਝੱਲਣੀ ਸ਼ੁਰੂ ਕਰ ਦਿੱਤੀ। ਉਹਦੇ ਰੰਗ ਉੱਡ ਗਏ ਖੁਸ਼ਹਾਲ ਸਿੰਘ ਦੇ ਵੀ ਮੈਂ ਤੇ ਪੰਗਾ ਲਿਆ ਬੈਠਾ, ਹੁਣ ਤੇ ਮਹਾਰਾਜਾ ਮੈਨੂੰ ਮੇਰਾ ਕੁਛ ਕਰੂਗਾ। ਉਹਨੇ ਫਟਾਫਟ ਸੇਰ ਸੋਨਾ ਨਾ, ਹੁਣ ਸੇਰ ਸੋਨਾ ਤਕਰੀਬਨ ਅੱਠ ਨੌ ਸੌ ਗ੍ਰਾਮ ਦੇ ਬਰਾਬਰ ਹੁੰਦਾ, ਕਿੱਥੇ ਚੌਂ ਤੋਲਿਆਂ ਸਰਨ ਡਿਆ ਸੀਗਾ ਤੇ ਕਿੱਥੇ ਗੱਲ ਪੌਣੇ ਕਿਲੋ ਤੋਂ ਉੱਪਰ ਪਹੁੰਚ ਗਈ। ਉਹਨੇ ਸੋਨਾ ਤੋਲ ਕੇ ਤੇ ਖਜ਼ਾਨੇ 'ਚ ਲੈ ਕੇ ਤੇ ਮਾਰਿਆ ਉਹਦੀ ਝੋਲੀ 'ਚ ਮਰਾਸੀ ਦੇ, ਤੇ ਨਾਲ ਇੱਕ ਟੁੱਟਾ ਜਿਹਾ ਘੋੜਾ ਪੇਸ਼ ਕਰਤਾ। ਉਹ ਆਂਹਦਾ ਸੀ, ਇਹ ਟੱਟੂ ਤੇ ਤੁਹਾਨੂੰ ਹੀ ਮੁਬਾਰਕ ਹੋਵੇ, ਮੈਂ ਤੇ ਉਹ ਘੋੜਾ ਲੈਣਾ ਜਿਹੜਾ ਚੱਲੇ ਚਾਲ ਡੀਲਾਂ, ਮਾਰ ਕੇ ਛਾਲ ਟੱਪੇ ਕਿਲ੍ਹੇ ਦੀਆਂ ਫਸੀਲਾਂ। ਉਹ ਜੀ ਬੜੇ ਬੜੇ ਘੋੜੇ ਪੇਸ਼ ਕੀਤੇ ਗਏ ਉਹਨੂੰ, ਉਹ ਉਹ ਨਹੀਂ ਮੰਨਿਆ। ਉਹ ਦਰਵਾਜ਼ੇ, ਦਿੱਲੀ ਦਰਵਾਜ਼ੇ ਤੋਂ ਬਾਹਰ ਆ ਕੇ ਤੇ ਤੰਬੋਟੀ ਲਾ ਕੇ ਬਹਿ ਗਿਆ। ਕਹਿੰਦਾ ਜੀ ਮੈਂ ਤੇ ਉਹ ਘੋੜਾ ਲੈ ਕੇ ਜਾਊਂਗਾ।
ਅੱਛਾ, ਮਹਾਰਾਜਾ ਨੇ ਕੋਈ ਜ਼ਿਆਦਾ ਲਾਹ ਪਾਹ ਕਰਤੀ ਖੁਸ਼ਹਾਲ ਸਿੰਘ ਦੀ, ਉਹ ਕ- ਸੇਵਾ ਕਰਨ ਦੇ ਬਹਾਨੇ ਤੇ ਹਰਿਮੰਦਰ ਸਾਹਿਬ ਆ ਕੇ ਬਹਿ ਗਿਆ। ਅੱਛਾ, ਇੱਕ ਦਿਨ ਨਾ ਮਹਾਰਾਜਾ ਰਣਜੀਤ ਸਿੰਘ ਦਾ ਕੋਈ ਜਿਹੜਾ ਖਾਸ ਅਸਤਬਲ ਸੀਗਾ ਘੋੜਿਆਂ ਦਾ, ਉਹਦੇ ਲਾਗੇ ਹੀ ਬਰੂਦਖਾਨਾ ਸੀਗਾ, ਜਿੱਥੇ ਤੋਪਾਂ ਦਾ ਜਾਂ ਹੋਰ ਕੋਈ ਸਿੱਕਾ ਪਿਆ ਹੁੰਦਾ ਸੀ। ਉਹਦੀ ਕੰਧ ਦੀ ਰਿਪੇਅਰ ਹੋਣ ਡਈ ਸੀ ਤੇ ਉਹ ਜਦੋਂ ਮਿਸਤਰੀ ਲੱਗੇ ਸੀ ਤੇ ਉਹ ਕਿਤੇ ਇੱਕ ਚੰਗਿਆੜੀ ਬਰੂਦ ਦੇ ਇੱਕ ਢੇਰ ਨੂੰ ਪੈ ਗਈ। ਚੰਗਿਆੜੀ ਨਾਲ ਅੱਗ ਲੱਗ ਗਈ। ਜਦੋਂ ਤੇਸੀ ਮਾਰਦੇ ਆ ਪੱਥਰ ਦੇ ਉੱਤੇ ਕੰਧ ਤੇ ਦੀ ਚੰਗਿਆੜੀ ਨਿਕਲ ਆਉਂਦੇ ਆ, ਉਹ ਬਰੂਦ ਫਟਣ ਲੱਗ ਪਿਆ ਤੇ ਉਹਦਾ ਤਬੇਲਾ ਸੀਗਾ, ਉਹਦੇ ਵਿੱਚ ਜਿਹੜੇ ਘੋੜੇ ਬੱਝੇ ਸੀਗੇ ਨਾ, ਉਹ ਡਰ ਕੇ ਮਤਲਬ ਇੱਧਰ ਉੱਧਰ ਭੱਜਣ ਲੱਗ ਪਏ। ਇੱਕ ਬਲੋਚੀ ਨਸਲ ਦਾ ਘੋੜਾ ਸੀ, ਉਹ ਇੰਨਾ ਡਰਿਆ ਕਿ ਉਹਨੇ ਮਾਰੀ ਛਾਲ ਤੇ ਕਿਲੇ ਦੀ ਕੰਧ ਤੋਂ ਨਾ ਖਾਈ ਟੱਪ ਕੇ ਤੇ ਬਾਹਰ ਜਾ ਡਿੱਗਾ। ਉਹ ਸਾਰੇ ਕਹਿੰਦੇ, ਲੈ ਮਰਾਸੀਆ, ਤੇਰੀ ਕਿਸਮਤ ਜਾਗ ਪਈ ਓ। ਆਹ ਲੈ ਘੋੜਾ, ਇਹਨੇ ਫਸੀਲ ਟੱਪ ਕੇ ਕਿਲੇ ਦੀ। ਉਹਨੇ ਜੀ ਉਹ ਘੋੜਾ ਲੈ ਲਿਆ ਤੇ ਪਿੰਡ ਨੂੰ ਵਾਪਸ ਆ ਗਿਆ। ਇੱਕ ਚਾਟੂਕਾਰ ਨੇ ਆਪਣੀ ਸਿਰਫ ਚਿਮਚੀ ਸਾਬਤ ਕਰਨ ਵਾਸਤੇ ਇੰਨਾ ਨੁਕਸਾਨ ਕਰਾਇਆ ਵੀ ਚੌਂ ਤੋਲਿਆਂ ਦੀ ਜਗ੍ਹਾ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਅੱਠ ਸੌ ਗ੍ਰਾਮ ਸੋਨਾ ਦੇਣਾ ਪਿਆ ਤੇ ਆਪਣੇ ਖਾਸ ਤਬੇਲੇ ਚੋਂ ਜਿਹੜਾ ਘੋੜਾ ਸੀਗਾ ਉਹ ਉਹਨੂੰ ਦੇਣਾ ਪਿਆ। ਇਹਦੀ ਜ਼ਿੰਦਗੀ ਵਿੱਚ ਜਦੋਂ ਤੁਸੀਂ ਕਿਸੇ ਪਦਵੀ ਤੇ ਪਹੁੰਚਦੇ ਹੋ ਨਾ, ਤੇ ਇੱਕ ਖੁਸ਼ਹਾਲ ਸਿੰਘ ਡਿਉਢੀਦਾਰ ਤੁਹਾਡੇ ਆਲੇ ਦੁਆਲੇ ਬੜੇ ਇਕੱਠੇ ਹੋ ਜਾਂਦੇ ਆ, ਤੇ ਜਦੋਂ ਤੁਹਾਡੀ ਪਦਵੀ ਜਾਂਦੀ ਆ, ਉਸ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। Thank you.